ਤੇ ਇਸ ਵੇਲੇ ਦੀ ਵੱਡੀ ਖਬਰ ਮੁੰਬਈ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ 17 ਬੱਚਿਆਂ ਨੂੰ ਕਿਡਨੈਪ ਕਰਨ ਵਾਲੇ ਦਾ ਐਨਕਾਊਂਟਰ ਕਰ ਦਿੱਤਾ ਗਿਆ। ਜੀ ਹਾਂ, ਰੋਹਿਤ ਆਰਿਆ, ਜਿਸ ਦੇ ਵੱਲੋਂ 17 ਬੱਚਿਆਂ ਨੂੰ ਕਿਡਨੈਪ ਕੀਤਾ ਜਾਂਦਾ। ਦਰਅਸਲ Audition ਬਹਾਨੇ ਬੱਚਿਆਂ ਨੂੰ ਪਹਿਲਾਂ studio ਦੇ ਵਿੱਚ ਬੁਲਾਇਆ ਜਾਂਦਾ ਤੇ ਉਸ ਤੋਂ ਬਾਅਦ 17 ਬੱਚਿਆਂ ਨੂੰ ਕਿਡਨੈਪ ਕਰ ਲਿਆ ਜਾਂਦਾ। ਤੇ ਉਸ ਤੋਂ ਬਾਅਦ ਜਦੋਂ ਇਹ ਖਬਰ ਮਾਪਿਆਂ ਤੱਕ ਪਹੁੰਚਦੀ ਹੈਗੀ ਆ, ਅੰਦਰੋਂ ਵੀ ਫੋਨ ਜਦੋਂ ਬਾਹਰ ਮਾਪਿਆਂ ਨੂੰ ਕੀਤੇ ਜਾਂਦੇ ਨੇ ਕਿ ਸਾਨੂੰ ਕਿਡਨੈਪ ਕਰ ਲਿਆ, ਤੇ ਉਸ ਤੋਂ ਬਾਅਦ ਮੁੰਬਈ ਪੁਲਿਸ ਜਿਹੜੀ ਉੱਥੇ ਪਹੁੰਚ ਜਾਂਦੀ ਆ, ਤਾਂ ਅਜਿਹੇ ਦੇ ਵਿੱਚ ਪੁਲਿਸ ਦੇ ਵੱਲੋਂ ਘੇਰਾ ਪਾ ਲਿਆ ਜਾਂਦਾ ਤੇ ਵਾਸ਼ਰੂਮ ਦੇ ਰਾਹੀਂ ਰਸਤਾ ਬਣਾ ਕੇ ਪੁਲਿਸ ਜਿਹੜੀ ਆ ਉਹ studio ਦੇ ਅੰਦਰ, ਜੋ ਆਰਏ studio ਹੈਗਾ, ਯਾਨੀ ਕਿ ਰੋਹਿਤ ਆਰਿਆ studio, ਉਹ ਕੁਝ ਦਿਨ ਪਹਿਲਾਂ ਉੱਥੇ ਬਣਾਇਆ ਸੀਗਾ। 3 ਦਿਨ ਤੋਂ Audition ਚੱਲ ਰਿਹਾ ਸੀਗਾ। ਪਹਿਲੇ 3 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਵੱਡੀ ਗਿਣਤੀ ਦੇ ਵਿੱਚ ਪੂਰੇ ਮੁੰਬਈ ਦੇ ਵਿੱਚੋਂ ਬੱਚੇ ਉੱਥੇ ਪਹੁੰਚੇ ਸਨ ਤੇ ਅੱਜ ਜਦੋਂ ਚੌਥਾ ਦਿਨ ਸੀਗਾ ਤੇ ਚੌਥੇ ਦਿਨ ਜਦੋਂ ਬੱਚਿਆਂ ਦੀ ਗਿਣਤੀ ਘਟੀ ਤਾਂ ਰੋਹਿਤ ਆਰਿਆ ਦੇ ਵੱਲੋਂ ਬੱਚਿਆਂ ਨੂੰ ਕਿਡਨੈਪ ਕਰ ਲਿਆ ਜਾਂਦਾ। ਤਾਂ ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਮੁੰਬਈ ਪੁਲਿਸ ਹੈਗੀ ਆ, ਇਸ ਤੋਂ ਇਲਾਵਾ ਕਮਾਂਡੋ ਤੁਹਾਨੂੰ ਉੱਥੇ ਨਜ਼ਰ ਆ ਰਹੀ ਹੋਣੀ ਆ। ਤਾਂ ਇਸ ਬਿਲਡਿੰਗ ਦੇ ਵਿੱਚ ਆਰਏ studio, ਯਾਨੀ ਕਿ ਰੋਹਿਤ ਆਰਿਆ ਜੋ ਉਸ ਸ਼ਖਸ ਦਾ ਨਾਮ ਸੀਗਾ, ਉਸਨੇ ਆਪਣੇ ਨਾਮ ਤੇ studio ਬਣਾਉਂਦਾ। ਉਸ ਤੋਂ ਬਾਅਦ Audition ਦੀ ਕਾਲ ਦਿੰਦਾ, ਕਿਉਂਕਿ ਮੁੰਬਈ ਜਿਹੜੀ ਫਿਲਮ ਨਗਰੀ ਹੈਗੀ ਆ, ਉੱਥੇ ਬੱਚਿਆਂ ਦੇ ਵਿੱਚ ਵੀ ਕਿਉਰਿਓਸਿਟੀ ਹੁੰਦੀ ਆ ਕਿ ਅਸੀਂ Audition ਦਈਏ, ਅੱਗੇ ਆਪਣੀ ਜ਼ਿੰਦਗੀ ਬਣਾਈਏ। ਤਾਂ 3 ਦਿਨ ਤੋਂ Audition ਚੱਲ ਰਿਹਾ ਸੀਗਾ, ਪਰ ਚੌਥੇ ਦਿਨ ਅੱਜ ਉਸ ਸ਼ਖਸ ਰੋਹਿਤ ਆਰਿਆ ਦੇ ਵੱਲੋਂ ਬੱਚਿਆਂ ਨੂੰ studio ਦੇ ਅੰਦਰ ਕਿਡਨੈਪ ਕਰ ਲਿਆ ਜਾਂਦਾ। ਬੱਚੇ ਜਿਹੜੇ ਜੋ ਸ਼ੀਸ਼ਿਆਂ ਦੇ ਰਾਹੀਂ ਦੇਖਦੇ ਨੇ, ਮਾਪਿਆਂ ਨੂੰ ਫਿਕਰ ਹੁੰਦੀ ਹੈ ਕਿ ਜਿਹੜੇ ਕੁਝ ਮਾਪੇ ਨਾਲ ਆਏ ਸੀਗੇ ਕਿ ਆਖਿਰਕਾਰ ਬੱਚੇ ਬਾਹਰ ਕਿਉਂ ਨਹੀਂ ਆਏ, ਕਿਉਂਕਿ ਜੇਕਰ ਪਹਿਲਾਂ 3 ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਬੱਚੇ ਪਹਿਲਾਂ ਬਾਹਰ ਆ ਜਾਂਦੇ ਸੀਗੇ, ਦੁਪਹਿਰ ਵੇਲੇ ਦਾ ਖਾਣਾ ਉਹ ਖਾਂਦੇ ਸੀਗੇ, ਪਰ ਅੱਜ ਬੱਚੇ ਬਾਹਰ ਨਹੀਂ ਆਏ। ਤੇ ਉਸ ਤੋਂ ਬਾਅਦ ਫੋਨਾਂ ਦੀਆਂ ਜਿਹੜੀਆਂ ਘੰਟੀਆਂ ਉਹ ਖੜਕਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਅਜੇ ਇਹਦੇ ਵਿੱਚ ਰੋਹਿਤ ਆਰਿਆ ਦੇ ਵੱਲੋਂ ਇੱਕ ਵੀਡੀਓ ਵੀ ਪਾਈ ਜਾਂਦੀ ਆ, ਜਿਸ ਦੇ ਵਿੱਚ ਉਹ ਕਹਿ ਰਿਹਾ ਹੈ ਕਿ ਮੈਂ ਕੁਝ ਸਵਾਲ ਕਰਨੇ ਚਾਹੁੰਦਾ, ਮੈਨੂੰ ਜਵਾਬ ਚਾਹੀਦਾ। ਮਾਨਸਿਕ ਤੌਰ ਤੇ ਜਿਹੜਾ ਉਹ ਪਰੇਸ਼ਾਨ ਉਹ ਲੱਗ ਰਿਹਾ ਹੈਗਾ। ਜਦੋਂ ਇਹ ਪੂਰੀ ਖਬਰ ਮੁੰਬਈ ਪੁਲਿਸ ਦੇ ਕੋਲ ਪਹੁੰਚਦੀ ਹੈਗੀ ਹੈ ਤਾਂ ਪੁਲਿਸ ਮੌਕੇ ਤੇ ਪੂਰੀ ਬਿਲਡਿੰਗ ਨੂੰ ਘੇਰਾ ਪਾ ਲਈ ਜਾਂਦੀ ਆ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ AK-47 ਬਾਕੀ ਹਥਿਆਰ ਲੈ ਕੇ ਕਮਾਂਡੋ ਵੀ ਉੱਥੇ ਪਹੁੰਚਦੀ ਹੈਗੀ ਆ, ਮੁੰਬਈ ਪੁਲਿਸ ਵੀ ਉੱਥੇ ਪਹੁੰਚਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਉਹਨਾਂ 17 ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਸੀਗਾ। ਹਾਲਾਂਕਿ ਰੋਹਿਤ ਆਰਿਆ ਦੀ ਗੱਲ ਕੀਤੀ ਜਾਵੇ ਤਾਂ ਉਸ ਦੇ ਵੱਲੋਂ ਵੀ ਖੁਦ ਨੂੰ ਅੱਗ ਲਗਾਉਣ ਦੀ ਜਿਹੜੀ ਧਮਕੀ ਉਹ ਦਿੱਤੀ ਜਾਂਦੀ ਹੈਗੀ ਆ। ਤਾਂ ਅਜਿਹੇ ਦੇ ਵਿੱਚ ਰੈਸਕਿਊ ਆਪਰੇਸ਼ਨ ਜਿਹੜਾ ਮੁੰਬਈ ਪੁਲਿਸ ਦੇ ਵੱਲੋਂ ਚਲਾਇਆ ਜਾਂਦਾ, ਜੋ ਵਾਸ਼ਰੂਮ ਦਾ ਰਸਤਾ ਸੀਗਾ ਉਸ ਰਸਤੇ ਦੇ ਵਿੱਚ ਮੁੰਬਈ ਪੁਲਿਸ ਜਾਂਦੀ ਹੈਗੀ ਆ, ਉੱਥੋਂ ਦੇ ਰਸਤਾ ਬਣਾ ਕੇ studio ਦੇ ਵਿੱਚ ਐਂਟਰ ਕਰਦੇ ਨੇ ਤੇ ਉਸ ਤੋਂ ਬਾਅਦ 17 ਬੱਚਿਆਂ ਨੂੰ ਸੁਰੱਖਿਅਤ ਜਿਹੜਾ ਬਾਹਰ ਕੱਢਿਆ ਜਾਂਦਾ ਹੈਗਾ। ਤਾਂ ਉਸ ਤੋਂ ਬਾਅਦ ਜਦੋਂ ਰੋਹਿਤ ਆਰਿਆ ਵਿਰੋਧ ਕਰਦਾ ਤਾਂ ਅਜਿਹੇ ਦੇ ਵਿੱਚ ਪੁਲਿਸ ਦੇ ਵੱਲੋਂ ਜਵਾਬੀ ਫਾਇਰ ਕੀਤਾ ਜਾਂਦਾ, ਗੋਲੀ ਜਿਹੜੀ ਆ ਰੋਹਿਤ ਆਰਿਆ ਦੀ ਲੱਗ ਗਈ ਤੇ ਹਸਪੀਟਲ ਦੇ ਵਿੱਚ ਉਸ ਦੀ ਮੌਤ ਹੋ ਗਈ ਆ। ਤਾਂ ਮੁੰਬਈ ਤੋਂ ਜਿਹੜਾ ਇਹ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਵਿਅਕਤੀ ਦੇ ਵੱਲੋਂ 17 ਬੱਚਿਆਂ ਨੂੰ ਡਨੈਪ ਕਰ ਲਿਆ ਜਾਂਦਾ। ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮਾਹੌਲ ਕੀ ਉੱਥੇ ਹੈਗਾ, ਕਮਾਂਡੋ ਉੱਥੇ ਹੈਗੀ ਆ, ਮਾਪੇ ਉੱਥੇ ਪਹੁੰਚੇ ਨੇ। ਮਾਪੇ ਜਿਹੜੇ ਸੀਗੇ ਪਰੇਸ਼ਾਨ ਹੋਏ ਕਿ ਉਹਨਾਂ ਦੇ ਬੱਚੇ ਅੰਦਰ ਨੇ, ਇਹ ਨਹੀਂ ਪਤਾ ਕਿਡਨੈਪਰ ਨੇ ਉਹਨਾਂ ਦੇ ਬੱਚਿਆਂ ਨਾਲ ਕੀ ਕਰਨਾ ਸੀਗਾ, ਕਿਉਂਕਿ ਉਸਦੇ ਕੋਲ ਹਥਿਆਰ ਵੀ ਹੋ ਸਕਦੇ ਸੀਗੇ, ਕੋਈ ਤੇਜ਼ਧਾਰ ਹਥਿਆਰ ਜੇਕਰ ਬੱਚਿਆਂ ਦੇ ਨਾਲ ਉਹ ਬੱਚਿਆਂ ਤੇ ਵਾਰ ਕਰਦਾ ਜਾਂ ਫਿਰ ਕੋਈ ਵੀ ਜਿਹੜੀ ਅਣਸੁਖਾਵੀ ਘਟਨਾ ਜਿਹੜੀ ਉੱਥੇ ਉਹ ਵਾਪਰ ਸਕਦੀ ਸੀਗੀ। ਪਰ ਸਮੇਂ ਰਹਿੰਦੇ ਜਿਹੜੀ ਮੁੰਬਈ ਪੁਲਿਸ ਜਿਹੜੀ ਉੱਥੇ ਪਹੁੰਚੀ ਹੈਗੀ ਆ, ਜਿਹੜੇ ਲੋਕ ਮੌਕੇ ਤੇ ਮੌਜੂਦ ਸੀਗੇ ਉਹਨਾਂ ਨੇ ਵੀ ਮੁੰਬਈ ਪੁਲਿਸ ਦੀ ਸਿਫਤ ਕੀਤੀ ਹੈਗੀ ਆ ਕਿ ਜੇਕਰ ਮੁੰਬਈ ਪੁਲਿਸ ਨਾ ਹੁੰਦੀ ਤਾਂ ਬੱਚੇ ਜਿਹੜੇ ਸੁਰੱਖਿਅਤ ਬਾਹਰ ਨਹੀਂ ਆਉਣੇ ਸੀਗੇ। ਤਾਂ ਜਿਹੜੇ ਉੱਥੇ ਲੋਕ ਮੌਕੇ ਤੇ ਹੈਗੇ ਸੀਗੇ ਉਹਨਾਂ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਇਸ ਬਿਲਡਿੰਗ ਦੇ ਵਿੱਚ ਬੈਂਕ ਸੀਗਾ ਤੇ ਉਸ ਤੋਂ ਬਾਅਦ ਇਹ ਸਟੂਡੀਓ ਬਣਦਾ, ਪ੍ਰਾਈਵੇਟ ਸਟੂਡੀਓ ਇੱਥੇ ਹੈਗਾ। ਤਾਂ ਅਜਿਹੇ ਦੇ ਵਿੱਚ Audition ਉਹਨਾਂ ਦੇ ਵੱਲੋਂ ਕਾਲ ਦਿੱਤੀ ਜਾਂਦੀ ਹੈ, 3 ਦਿਨ ਤੋਂ Audition ਚੱਲ ਰਿਹਾ ਸੀਗਾ। ਤਾਂ ਅਜਿਹੇ ਦੇ ਵਿੱਚ Audition ਬਹਾਨੇ ਬੱਚਿਆਂ ਨੂੰ ਬੁਲਾ ਲਿਆ ਜਾਂਦਾ ਤੇ ਉਸ ਤੋਂ ਬਾਅਦ 3 ਦਿਨ Audition ਚੱਲਦਾ ਤੇ ਜਦੋਂ ਚੌਥੇ ਦਿਨ ਅੱਜ ਵਾਰੀ ਸੀ ਬੱਚੇ ਇਕੱਠੇ ਤੇ 17 ਬੱਚੇ, ਇਸ ਤੋਂ ਇਲਾਵਾ ਇੱਕ ਹੋਰ ਵਿਅਕਤੀ ਜਿਹੜਾ ਦੱਸਿਆ ਜਾ ਰਿਹਾ ਕਿ ਸੀਨੀਅਰ ਸਿਟੀਜ਼ਨ ਸੀਗਾ ਤੇ ਉਸ ਨੂੰ ਵੀ ਕਿਡਨੈਪ ਜਿਹੜਾ ਉਹ ਕੀਤਾ ਜਾਂਦਾ ਹੈਗਾ, ਉਸ ਨੂੰ ਅੰਦਰ ਬੰਧਕ ਬਣਾ ਲਿਆ ਜਾਂਦਾ। ਇਹ ਸ਼ੀਸ਼ਿਆਂ ਦੇ ਰਾਹੀਂ ਬੱਚੇ ਦੇਖਦੇ ਨੇ, ਕਿਸੇ ਬੱਚੇ ਕੋਲ ਅੰਦਰ ਮੋਬਾਈਲ ਫੋਨ ਸੀਗਾ, ਉਹ ਸੰਪਰਕ ਕਰਦਾ ਹੈਗਾ ਬਾਹਰ ਆਪਣੇ ਮਾਪਿਆਂ ਨੂੰ ਕਿ ਸਾਨੂੰ ਬੰਧਕ ਬਣਾ ਲਿਆ ਜਾਂਦਾ। ਤੇ ਅਜਿਹੇ ਦੇ ਵਿੱਚ ਬਾਅਦ ਦੇ ਵਿੱਚ ਮਾਪੇ ਪੁਲਿਸ ਨੂੰ ਕਾਲ ਕਰਦੇ ਨੇ ਤੇ ਪੁਲਿਸ ਜਿਹੜੀ ਮੌਕੇ ਤੇ ਪਹੁੰਚਦੀ ਹੈਗੀ। ਤੇ ਅਜਿਹੇ ਆਪਰੇਸ਼ਨਾਂ ਦੇ ਵਿੱਚ ਸਭ ਤੋਂ ਵੱਡਾ ਰਿਸਕ ਹੁੰਦਾ ਕਿ ਕਿਵੇਂ ਤੁਸੀਂ ਬੱਚਿਆਂ ਨੂੰ ਜਾਂ ਜਿਨ੍ਹਾਂ ਨੂੰ ਬੰਧਕ ਬਣਾਇਆ ਹੈ ਤਾਂ ਉਹਨਾਂ ਨੂੰ ਕਿਵੇਂ ਬਾਹਰ ਤੁਸੀਂ ਬਚਾਉਣਾ ਹੈਗਾ। ਤਾਂ ਉਸ ਤੋਂ ਬਾਅਦ ਉਹ ਬਾਥਰੂਮ ਦੇ ਰਸਤੇ ਜਿਹੜੇ ਆ ਪੁਲਿਸ ਐਂਟਰ ਕਰਦੀ ਹੈਗੀ ਆ, ਉਸ ਨੂੰ ਫੜ ਲਿਆ ਜਾਂਦਾ, ਉੱਥੇ ਧੱਕਾ ਮੁੱਕੀ ਜਿਹੜਾ ਹੁੰਦੀ ਆ ਤੇ ਅਜਿਹੇ ਦੇ ਵਿੱਚ ਗੋਲੀ ਜਿਹੜੀ ਆ ਜਵਾਬੀ ਉਹ ਚੱਲਦੀ ਹੈਗੀ ਆ। ਤੇ ਉਸ ਤੋਂ ਬਾਅਦ ਰੋਹਿਤ ਆਰਿਆ ਦੇ ਗੋਲੀ ਲੱਗਦੀ ਹੈਗੀ, ਜਿਸ ਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ ਆ। ਤਾਂ ਮੁੰਬਈ ਤੋਂ ਜਿਹੜੀ ਇਸ ਵੇਲੇ ਦੀ ਇਹ ਵੱਡੀ ਖਬਰ ਸਾਹਮਣੇ ਆ ਰਹੀ ਆ, ਇਹ ਤੁਹਾਨੂੰ ਬਿਲਡਿੰਗ ਦਿਖਾ ਰਹੀ ਆ, ਇੱਥੇ ਆਰਿਆ ਸਟੂਡੀਓ ਸੀਗਾ, ਯਾਨੀ ਕਿ ਰੋਹਿਤ ਆਰਿਆ, ਉਸ ਸ਼ਖਸ ਦਾ ਨਾਮ ਸੀਗਾ ਰੋਹਿਤ ਆਰਿਆ, ਜਿਸ ਦੇ ਵੱਲੋਂ ਦੱਸ ਦਈਏ ਕਿ Audition ਬਹਾਨੇ 17 ਬੱਚਿਆਂ ਨੂੰ ਬੰਧਕ ਬਣਾ ਲਿਆ ਜਾਂਦਾ ਤੇ ਬਾਅਦ ਦੇ ਵਿੱਚ ਉਸ ਦੇ ਵੱਲੋਂ ਇੱਕ ਵੀਡੀਓ ਵੀ ਪਾਈ ਜਾਂਦੀ ਹੈ ਸੋਸ਼ਲ ਮੀਡੀਆ ਦੇ ਉੱਪਰ ਤੇ ਉਸ ਦੇ ਵਿੱਚ ਉਹ ਖੁਦ ਨੂੰ ਅੱਗ ਲਗਾਉਣ ਦੀ ਵੀ ਗੱਲ ਕਰਦਾ। ਇਸ ਤੋਂ ਇਲਾਵਾ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਲੱਗ ਰਿਹਾ ਸੀਗਾ ਕਿ ਮੈਂ ਸਵਾਲ ਜਵਾਬ ਕਰਨੇ ਨੇ, ਮੈਂ ਕੁਝ ਜਵਾਬ ਪੁੱਛਣੇ ਨੇ। ਹਾਲਾਂਕਿ ਉਸ ਦੀ ਗੱਲ ਦੇ ਵਿੱਚ ਕੋਈ ਸਪਸ਼ਟਤਾ ਨਹੀਂ ਸੀਗੀ, ਪਰ ਉਸਨੇ ਇੱਕ ਵੀਡੀਓ ਪਾਈ ਤੇ ਉਸ ਤੋਂ ਬਾਅਦ ਮਾਪਿਆਂ ਦੀ ਫਿਕਰ ਹੋਰ ਵੱਧ ਜਾਂਦੀ ਆ ਤੇ ਉਸ ਤੋਂ ਬਾਅਦ ਪੁਲਿਸ ਜਿਹੜੀ ਹਰਕਤ ਦੇ ਵਿੱਚ ਆਉਂਦੀ ਹੈ ਤੇ ਪੁਲਿਸ ਦੇ ਵੱਲੋਂ ਹੁਣ ਜਿਹੜੇ 17 ਬੱਚੇ ਸੀਗੇ ਉਹ ਸੁਰੱਖਿਅਤ ਬਾਹਰ ਕੱਢ ਲਏ ਗਏ ਨੇ। ਤਾਂ ਅਜਿਹੇ ਦੇ ਵਿੱਚ ਜਿਹੜੇ ਲੋਕ ਉੱਥੇ ਮੌਕੇ ਤੇ ਮੌਜੂਦ ਸੀਗੇ, ਉਸ ਇਲਾਕੇ ਦੇ ਲੋਕ ਸੀਗੇ, ਉਹਨਾਂ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਹਾਂ।
देखा आपने और अभी जो है क्या सिचुएशन है?
मेरा नाम दिनेश गोसावी है। यहाँ पर पिछले 3 दिन से Audition चल रहा था, तो पिछले 3 दिन से इसने फिर ये बंदे ने 3 दिन Audition फिर बढ़ाया। उसके बाद में इन्होंने 17 बच्चे जो थे इनके आज किडनैप करके ऐसा मैसेज आया अंदर से। जब ये डेली बच्चे खाना खाने बाहर आते थे, आज बच्चे कोई बाहर नहीं निकले। तो जब बच्चे बाहर नहीं निकले तो पेरेंट्स लोगों उनको भगदड़ मच गई। पुलिस ने फोन किया होगा, अंदर से किसी ने पुलिस को फोन किया होगा, तो पुलिस जब यहाँ पर आई तब पता चला कि बच्चे किडनैप हो गए। और जब बच्चे किडनैप हो गए, पूरी तरह से पूरी पुलिस की, मुंबई पुलिस की टीम पूरी अंदर गई थी और पूरे के पूरे बच्चों को सेफ्टी बाहर निकाला बच्चों को। मुंबई पुलिस को अप्रिशिएट करना पड़ेगा।
जब ये पूरी घटना हुई तब आप कहाँ पर थे?
मैं इधर ही यहीं खड़ा था।
अच्छा, जो ये studio है ये कब से जो है studio यहाँ पर है?
ये studio बोला तो ये जो जगह है, ये यहाँ पर पहले गाड़ी का शोरूम था, फिर यहाँ पर बैंक आई, अभी studio कब आया पता नहीं, लेकिन Audition के लिए सभी बच्चों को यहाँ बुलाया जाता था।
और
पहले दिन तो बहुत बच्चे थे, तो सिलेक्शन करते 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 जो बच्चे बच गए उनको आज उसने किडनैप कर लिया।
जो ये 16 से 17 बच्चे थे, ये कहाँ के थे? पवई के ही थे या कहीं और?
ये से नहीं, ये पूरे मुंबई शहर से आए थे। कोई पनवेल से था, कोई वाशी से था, कोई मुलुंड से था, कोई अंधेरी से था, सब अलग अलग जगह। अभी सब बच्चों को, पेरेंट्स लोगों को ऐसा लगता है कि अपना बच्चा पिक्चर में आना चाहिए, सबको ऐसा लगता है। तो उसी के सिलसिले में पेरेंट्स लोगों को बच्चों में, लेकिन ये गलत है। ऐसे जो studio इनलीगल है या लीगल है, इसकी पूरी छानबीन होनी चाहिए और जिसने ये कांड किया है उसको सख्त से सख्त सजा मिलनी चाहिए।
आपका एक बार नाम दोबारा बता Thank you so much.
दिनेश गोस्वामी, मुंबई।